ਜੋ ਗੁਰੂ ਸਾਹਿਬਾਂ ਵੱਲੋਂ ਸੇਵਾ ਆਰੰਭ ਕੀਤੀ ਗਈ, ਉਸ ਸੇਵਾ ਨੂੰ ਇੱਕ ਹਸਤੀ ਨੇ ਬੜੀ ਭਾਵਨਾ ਨਾਲ ਕੀਤਾ, ਜਿਨ੍ਹਾਂ ਦਾ ਨਾਂ ਸਿੱਖ ਇਤਿਹਾਸ ਦੇ ਵਿੱਚ ਧਰੂ ਤਾਰੇ ਵਾਂਗੂ ਚਮਕਦਾ ਹੈ, ਜਿਨ੍ਹਾਂ ਨੂੰ ਬੜੇ ਸਤਿਕਾਰ ਨਾਲ ਯਾਦ ਕੀਤਾ ਜਾਂਦਾ, ਸੰਤ ਬਾਬਾ ਨਿਧਾਨ ਸਿੰਘ ਜੀ, ਸ੍ਰੀ ਹਜੂਰ ਸਾਹਿਬ ਵਾਲੇ। ਸੰਤ ਬਾਬਾ ਨਿਧਾਨ ਸਿੰਘ ਜੀ ਦਾ ਜਨਮ ਅਠਾਰਾਂ ਸੌ ਬਿਆਸੀ ਦੇ ਵਿੱਚ ਪਿੰਡ ਨਡਾਲੋ, ਜ਼ਿਲ੍ਹਾ ਹੁਸ਼ਿਆਰਪੁਰ ਦੀ ਧਰਤੀ ਤੇ ਗੁਰਮੁਖੋ ਪਿਤਾ ਬਾਬਾ ਉੱਤਮ ਸਿੰਘ ਜੀ ਦੇ ਘਰ ਤੇ ਮਾਤਾ ਗੁਲਾਬ ਕੌਰ ਦੀ ਕੁੱਖੋਂ ਬਾਬਾ ਨਿਧਾਨ ਸਿੰਘ ਜੀ ਦਾ ਜਨਮ ਹੋਇਆ। ਤੇ ਬਾਬਾ ਨਿਧਾਨ ਸਿੰਘ ਜੀ ਬਚਪਨ ਦੇ ਵਿੱਚ ਬੜੇ ਪਰਉਪਕਾਰੀ ਸੁਭਾਅ ਦੇ ਸਨ। ਉਹ ਆਪਣੇ ਸਾਥੀਆਂ ਦੇ ਨਾਲ ਖੇਡਦੇ, ਜੇ ਕਿਸੇ ਨੂੰ ਕਿਸੇ ਪ੍ਰਕਾਰ ਦੀ ਮਦਦ ਦੀ ਲੋੜ ਹੁੰਦੀ ਉਹਦੀ ਮਦਦ ਕਰਦੇ। ਕਿਸੇ ਨੂੰ ਕੱਪੜੇ ਦੀ ਲੋੜ ਲੋੜ ਕੱਪੜੇ ਦੇਣੇ, ਕਿਸੇ ਨੂੰ ਪੈਰਾਂ 'ਚ ਪਾਉਣ ਦੀ ਜੋੜੇ ਦੀ ਲੋੜ ਜੋੜਾ ਜੋੜਾ ਦੇਣਾ, ਜੇ ਕਿਸੇ ਨੂੰ ਭੋਜਨ ਦੀ ਲੋੜ ਭੋਜਨ ਦੇਣਾ। ਬਾਬਾ ਜੀ ਹਰ ਪ੍ਰਕਾਰ ਦੀ ਮਦਦ ਕਰਦੇ ਸਨ। ਬੜੀ ਕਿਰਪਾ, ਪਰਉਪਕਾਰੀ ਸੁਭਾਅ, ਸੇਵਾ ਵਾਲਾ ਸੁਭਾਅ ਬਚਪਨ ਦੇ ਵਿੱਚ ਸੀ ਬਾਬਾ ਨਿਧਾਨ ਸਿੰਘ ਜੀ ਦਾ। ਸਮਾਂ ਆਇਆ, ਬਾਬਾ ਜੀ ਫੌਜ ਦੀ ਨੌਕਰੀ ਵਿੱਚ ਚਲੇ ਗਏ। ਫੌਜ ਦੀ ਨੌਕਰੀ ਮਿਲ ਗਈ। ਥੋੜਾ ਸਮਾਂ ਫੌਜ ਦੀ ਨੌਕਰੀ ਕੀਤੀ, ਪਰ ਮਨ ਉਪਰਾਮ ਹੋ ਗਿਆ। ਮਨ ਜਿਹੜਾ ਉਹ ਗੁਰੂ ਵੱਲ, ਜਿਵੇਂ ਗੁਰੂ ਖਿੱਚ ਰਿਹਾ ਵੀ ਤੂੰ ਇਸ ਪਾਸੇ ਆ, ਛੱਡ ਇੱਧਰ ਦਾ ਖਹਿੜਾ। ਫਿਰ ਆਪ ਜੀ ਫੌਜ ਦੀ ਨੌਕਰੀ ਛੱਡ ਕੇ ਬਾਬਾ ਨਿਧਾਨ ਸਿੰਘ ਜੀ ਹਜੂਰ ਸਾਹਿਬ ਚਲੇ ਜਾਂਦੇ ਆ। ਹਜੂਰ ਸਾਹਿਬ ਜਾ ਕੇ ਪਾਣੀ ਭਰ ਕੇ ਘੜਿਆਂ ਵਿੱਚ ਚਣਿਆਂ ਦੀ ਸੇਵਾ ਤੇ ਪਾਣੀ ਦੀ ਸੇਵਾ ਆਰੰਭ ਕਰਦੇ ਆ। ਰਾਹਗੀਰ ਆਉਂਦੇ ਨੇ, ਉਹਨਾਂ ਨੂੰ ਠੰਡਾ ਜਲ ਛਕਾਉਂਦੇ ਆ, ਉਹਨਾਂ ਨੂੰ ਚਣੇ ਛਕਾਉਂਦੇ ਆ। ਬਾਬਾ ਜੀ ਨਾਲ ਸਤਿਨਾਮ ਵਾਹਿਗੁਰੂ ਬੋਲਦੇ ਆ। ਹੌਲੀ ਹੌਲੀ ਬਾਬਾ ਜੀ ਜਿੱਥੇ ਲੰਗਰ ਸਾਹਿਬ ਅੱਜ ਇੱਥੇ, ਫਿਰ ਬਾਬਾ ਜੀ ਨੇ ਗੁਰੂ ਪਿਆਰਿਓ ਗੁਰੂ ਕਾ ਲੰਗਰ ਆਰੰਭ ਕੀਤਾ। ਗੁਰੂ ਕਾ ਲੰਗਰ ਪ੍ਰਸ਼ਾਦੇ ਆਰੰਭ ਕੀਤੇ। ਫਿਰ ਬਾਬਾ ਜੀ ਨੇ ਗੁਰੂ ਕਾ ਲੰਗਰ ਚਲਾਇਆ, ਪ੍ਰਸ਼ਾਦੇ ਛਕਾਉਣੇ ਰਾਹਗੀਰਾਂ ਨੂੰ। ਫਿਰ ਇੰਨੀ ਕੁ ਕਿਰਪਾ ਹੋਈ, ਇਹ ਬੜੀ ਚੜ੍ਹਦੀ ਕਲਾ ਦੇ ਨਾਲ ਸੇਵਾ ਵੱਧਦੀ ਗਈ, ਵੱਧਦੀ ਗਈ। ਗੁਰੂ ਪਿਆਰਿਓ ਕਈਆਂ ਨੇ ਵਿਰੋਧ ਵੀ ਕੀਤਾ ਉੱਥੋਂ ਦੇ। ਇੱਕ ਦਿਨ ਮਨ ਐਸਾ ਉਦਾਸ ਹੋਇਆ, ਆਪ ਜੀ ਗੁਰਮੁਖੋ ਜਿੱਥੇ ਗੱਡੀ ਲੰਘਦੀ ਉੱਥੇ ਬੈਠੇ ਨੇ ਕਿ ਹੁਣ ਪੰਜਾਬ ਨੂੰ ਪਰਤ ਜਾਣਾ ਹੈ, ਨਹੀਂ ਰਹਿਣਾ। ਗੁਰੂ ਪਿਆਰਿਓ ਮਨ ਉਦਾਸ ਹੋ ਗਿਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਣ ਦਦਾਰੇ ਦਿੱਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਦਾਰੇ ਹੋਏ।
ਤੇ ਮਹਾਰਾਜ ਨੇ ਬਚਨ ਕੀਤਾ, ਖੀਸਾ ਮੇਰਾ ਹੱਥ ਤੇਰਾ, ਨਿਧਾਨ ਸਿੰਘਾ ਮੇਰੇ ਖੀਸੇ ਵਿੱਚੋਂ ਜੋ ਕੁਝ ਵੀ ਲੈਣਾ ਲਈ ਜਾਈਂ, ਕਦੇ ਤੋਟਾ ਨਹੀਂ ਆਵੇਗਾ, ਜੋ ਵੀ ਮੰਗੇਗਾ ਉਹ ਤੈਨੂੰ ਮਿਲੇਗਾ। ਖੀਸਾ ਮੇਰਾ ਹੱਥ ਤੇਰਾ, ਕਦੇ ਵੀ ਤੇਰੇ ਲੰਗਰ ਵਿੱਚ ਘਾਟਾ ਨਹੀਂ ਪਏਗਾ। ਅੱਜ ਜਾ ਕੇ ਵੇਖੋ ਹਜ਼ੂਰ ਸਾਹਿਬ ਦੀ ਧਰਤੀ ਤੇ ਬਾਬਾ ਨਿਧਾਨ ਸਿੰਘ ਦੇ ਲੰਗਰ ਵਿੱਚ ਲਹਿਰਾਂ ਬਹਿਰਾਂ। ਗੁਰਮੁਖੋ, ਜਦੋਂ ਪੰਜਾਬ ਦੀ ਧਰਤੀ ਤੋਂ ਜਾਂਦੇ ਨੇ, ਕਰੋੜਾਂ ਰੁਪਈਆਂ ਦਾ ਘਿਓ ਇਕੱਠਾ ਹੋ ਕੇ ਜਾਂਦਾ ਹੈ। ਅਨਾਜ ਗੁਰੂ ਪਿਆਰਿਓ ਕਈ ਟਨ ਅਨਾਜ ਜਾਂਦਾ ਹੈ, ਬੜੀ ਵੱਡੀ ਸੇਵਾ। ਗੁਰੂ ਪਿਆਰਿਓ ਕੋਈ ਕੁਝ ਚੜ੍ਹਾ ਕੇ ਜਾਂਦਾ ਹੈ, ਕੋਈ ਕੁਝ ਚੜ੍ਹਾ ਕੇ ਜਾਂਦਾ ਹੈ, ਪਤਾ ਨਹੀਂ ਕਿੱਧਰੋਂ ਰਸਤਾ ਆਈ ਜਾਂਦੀਆਂ ਨੇ ਬਾਬੇ ਨਿਧਾਨ ਸਿੰਘ ਜੀ ਦੇ ਲੰਗਰ ਵਿੱਚ, ਕੋਈ ਘਾਟਾ ਨਹੀਂ ਕਿਸੇ ਪ੍ਰਕਾਰ ਦਾ। ਬਾਬਾ ਨਿਧਾਨ ਸਿੰਘ ਜੀ ਨੂੰ ਗੁਰੂ ਪਿਆਰਿਓ ਬਚਪਨ ਦੇ ਵਿੱਚ ਬਾਬਾ ਨਿਧਾਨ ਸਿੰਘ ਉਹਨਾਂ ਦੇ ਨਗਰ ਦੇ ਬਾਬਾ, ਉਹਨਾਂ ਮਹਾਂਪੁਰਸ਼ਾਂ ਨੇ ਇੱਕ ਬਚਨ ਕੀਤਾ ਸੀ, ਬੜੀ ਚੜ੍ਹਦੀ ਕਲਾ ਵਾਲੇ ਮਹਾਂਪੁਰਸ਼ ਸਨ ਉਹਨਾਂ ਦੇ ਨਗਰ ਦੇ, ਤੇ ਉਹਨਾਂ ਨੇ ਕਿਹਾ ਸੀ, ਨਿਧਾਨ ਸਿੰਘਾ ਤੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਹੋਣਗੇ, ਤੂੰ ਬੜੀ ਵੱਡੀ ਸੇਵਾ ਹਜ਼ੂਰ ਸਾਹਿਬ ਦੀ ਧਰਤੀ ਤੇ ਕਰੇਂਗਾ, ਬੜੀਆਂ ਲਹਿਰਾਂ ਬਹਿਰਾਂ ਚੱਲਣਗੀਆਂ। ਤੇ ਅੱਜ ਗੁਰਮੁਖੋ ਜਿਹੜੇ ਬਚਨ ਗੁਰੂ ਕਲਗੀਧਰ ਪਾਤਸ਼ਾਹ ਨੇ ਕੀਤੇ ਨੇ, ਉਹ ਅੱਜ ਵੀ ਚੜ੍ਹਦੀ ਕਲਾ ਦੇ ਨਾਲ ਉਹਨਾਂ ਵਿੱਚ ਬਰਕਤਾਂ ਵਰਤ ਰਹੀਆਂ ਨੇ। ਜਿਹੜੇ ਬਚਨ ਕੀਤੇ ਗੁਰੂ ਕਲਗੀਧਰ ਪਾਤਸ਼ਾਹ ਨੇ, ਅੱਜ ਵੀ ਉਹਨਾਂ ਲੰਗਰਾਂ ਵਿੱਚ ਲਹਿਰਾਂ ਬਹਿਰਾਂ ਨੇ। ਜਿਹੜੀ ਸੇਵਾ ਬਾਬਾ ਨਿਧਾਨ ਸਿੰਘ ਨੇ ਹੱਥੀਂ ਕੀਤੀ, ਉਸੇ ਸੇਵਾ ਨੂੰ ਅੱਜ ਬਾਬਾ ਬਲਵਿੰਦਰ ਸਿੰਘ, ਬਾਬਾ ਨਰਿੰਦਰ ਸਿੰਘ ਜੀ ਬੜੀ ਚੜ੍ਹਦੀ ਕਲਾ ਦੇ ਨਾਲ ਹਜ਼ੂਰ ਸਾਹਿਬ ਦੀ ਧਰਤੀ ਤੇ ਕਰ ਰਹੇ ਨੇ, ਬੜੀ ਚੜ੍ਹਦੀ ਕਲਾ ਦੇ ਨਾਲ।